ਗੁਰਦਾਸਪੁਰ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਵੱਖ-ਵੱਖ ਅਪਰਾਧਿਕ ਮਾਮਲਿਆਂ 'ਚ ਲੋੜੀਂਦੇ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉੱਥੇ ਹੀ ਪੁਲਿਸ ਵੱਲੋਂ ਉਕਤ ਗ੍ਰਿਫਤਾਰ ਨੌਜਵਾਨਾਂ ਕੋਲੋਂ ਇੱਕ ਡਬਲ ਬੈਰਲ ਗਨ ਸਮੇਤ ਪੰਜ ਪਿਸਤੌਲਾਂ ਅਤੇ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ ਹਨ। ਉੱਥੇ ਹੀ ਸੀਆਈਏ ਸਟਾਫ ਗੁਰਦਾਸਪੁਰ ਦੇ ਇੰਚਾਰਜ ਇੰਸਪੈਕਟਰ ਕਪਿਲ ਕੌਸ਼ਲ ਨੇ ਦੱਸਿਆ ਕਿ ਉਹਨਾਂ ਵੱਲੋਂ ਦੋ ਨੌਜਵਾਨ ਰਾਹੁਲ ਕੁਮਾਰ ਅਤੇ ਸੋਨੂ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਖਿਲਾਫ ਵੱਖ-ਵੱਖ ਥਾਣਿਆਂ 'ਚ ਕਈ ਅਪਰਾਧਕ ਮਾਮਲੇ ਦਰਜ ਹਨ ਅਤੇ ਨਸ਼ਾ ਤਸਕਰੀ ਦੇ ਮਾਮਲੇ ਵੀ ਹਨ। ਹੁਣ ਗ੍ਰਿਫਤਾਰ ਕਰਨ ਉਪਰੰਤ ਪੁੱਛਗਿੱਛ 'ਚ ਇਹਨਾਂ ਨੌਜਵਾਨਾਂ ਕੋਲੋਂ ਜਿੱਥੇ ਦਸ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਉੱਥੇ ਇਹਨਾਂ ਕੋਲੋਂ ਵੱਡੀ ਮਾਤਰਾ 'ਚ ਅਸਲਾ ਵੀ ਬਰਾਮਦ ਕੀਤਾ ਗਿਆ, ਜਿਸ 'ਚ ਪੰਜ ਪਿਸਤੌਲਾਂ ਤੇ ਜਿੰਦਾ ਕਾਰਤੂਸ ਹਨ ਅਤੇ ਇਹ ਦੋਵੇਂ ਨੌਜਵਾਨ ਪਿਛਲੇ ਲੰਬੇ ਸਮੇਂ ਤੋਂ ਲੁੱਟਾਂ ਖੋਹਾਂ ਅਤੇ ਹੋਰ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਰਹੇ ਸਨ ਅਤੇ ਹੁਣ ਅੱਗੇ ਵੀ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਪਿਸਤੌਲਾਂ ਇਹ ਕਿੱਥੋਂ ਲੈ ਕੇ ਆਏ ਸਨ ਅਤੇ ਪੁਲਿਸ ਅਧਿਕਾਰੀ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੂੰ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਦੇਖੋ ਸੀਆਈਏ ਸਟਾਫ ਗੁਰਦਾਸਪੁਰ ਤੋਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਦੇ ਨਾਲ ਇਹ ਵਿਸ਼ੇਸ਼ ਰਿਪੋਰਟ।
ਸਾਡੇ ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਦਿਆਮਾ ਹਰੀਸ਼ ਜੀ ਓਮ ਪ੍ਰਕਾਸ਼ ਜੀ ਆਈਪੀਐਸ ਐਸਐਸਪੀ ਗੁਰਦਾਸਪੁਰ ਦੇ ਦਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਅ, ਉਸ ਵੇਲੇ ਸੀਆਈਏ ਸਟਾਫ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਜਦੋਂ ਮੁਖਬਰ ਖਾਸ ਦੀ ਇਤਲਾਹ ਤੇ ਆਪਾਂ ਦੋ ਅ, ਜਿਹੜੇ ਆ ਨਜਾਇਜ਼ ਵੈਪਨ ਜਿਹੜੇ ਆ ਉਹ ਬਰਾਮਦ ਕੀਤੇ, ਇੱਕ ਸਿੰਗਲ ਬੈਰਲ ਔਰ ਉਹਦੇ ਨਾਲ ਇੱਕ ਰੌਂਦ ਔਰ ਇੱਕ ਪਿਸਟਲ, ਜਿਨ੍ਹਾਂ ਨਾਲ ਅੱਠ ਰੌਂਦ ਬਰਾਮਦ ਕੀਤੇ ਬੱਤੀ ਬੋਰ ਦਾ। ਔਰ ਪਹਿਲੀ ਪੁੱਛਗਿੱਛ ਤੇ ਅ, ਇਹਨਾਂ ਤੇ ਜਿਹੜੀ ਆ ਅਗਾਂਹ ਫਰਦਰ ਜਿਹੜਾ ਇਹਨਾਂ ਨੇ ਫਰਦਰ ਇੰਕਸ਼ਾਫ ਕੀਤਾ, ਉਹ ਉਸ- ਉਹਦੇ ਵਿੱਚ ਸਾਨੂੰ ਫਿਰ ਦੁਬਾਰਾ ਇੱਕ ਅ, ਅ, ਦੇਸੀ ਕੱਟਾ ਤਿੰਨ ਸੌ ਪੰਦਰਾਂ ਬੋਰ, ਉਹਦੇ ਨਾਲ ਅੱਠ ਰੌਂਦ, ਗਿਆਰਾਂ ਰੌਂਦ ਔਰ ਇੱਕ ਪਿਸਟਲ ਹੋਰ ਬੱਤੀ ਬੋਰ, ਉਹਦੇ ਨਾਲ ਸਾਨੂੰ ਅ, ਦੋ ਅ, ਜਿਹੜੇ ਮੈਗਜ਼ੀਨ ਔਰ ਇੱਕ ਰਿਵਾਲਵਰ ਜਿਹਦੇ ਨਾਲ ਸੱਤ ਰੌਂਦ ਹੋਰ ਬਰਾਮਦ ਕੀਤੇ ਬੱਤੀ ਬੋਰ ਦਾ। ਔਰ ਇਹਨਾਂ ਦੀ ਜਿਹੜੀ ਅ, ਪਹਿਲੀ ਹੋਰ ਪੁੱਛਗਿੱਛ ਸਖਤੀ ਨਾਲ ਜਦੋਂ ਇਹਨਾਂ ਨਾਲ ਕੀਤੀ ਗਈ, ਇਹਨਾਂ ਦੇ ਕਾਫੀ ਮੁਕੱਦਮੇ ਜਿਹੜੇ ਆ, ਇੱਕ ਰਾਹੁਲ ਕੁਮਾਰ ਅ, ਇਲੀਅਸ ਕੱਟਾ, ਜਿਹਦੇ ਤੇ ਪਹਿਲੇ ਨੌ ਮੁਕੱਦਮੇ ਦਰਜ ਆ ਐਨਡੀਪੀਐਸ ਐਕਟ ਦੇ, ਆਰਮਜ਼ ਐਕਟ ਦੇ ਔਰ ਇਰਾਦਤਨ ਕਤਲ ਦੇ ਜਿਹੜੇ ਆ, ਅਟੈਂਪਟ ਟੂ ਮਰਡਰ ਦੇ ਕੇ- ਮੁਕੱਦਮੇ ਜਿਹੜੇ ਆ ਉਹ ਦਰਜ ਨੇ। ਜਿਹੜਾ ਦੂਜਾ ਵਾ, ਇਹਦੇ ਖਿਲਾਫ ਚਾਰ ਮੁਕੱਦਮੇ ਦਰਜ ਆ ਐਨਡੀਪੀਐਸ ਐਕਟ ਦਾ ਔਰ ਅ, ਜਿਹੜਾ ਆਰਮਜ਼ ਐਕਟ ਦਾ। ਔਰ ਇੱਕ ਇਹਨਾਂ ਨੇ ਓ ਐਲ ਐਕਸ ਤੇ ਇਹਨਾਂ ਨੂੰ ਕਿਸੇ ਨੇ ਗੱਡੀ ਪਾਈ ਸੀ, ਇਹਨਾਂ ਨੇ ਉਹ ਚੈੱਕ ਕਰਨ ਪਠਾਨਕੋਟ ਗਏ, ਟਰਾਈ ਲੈਣ ਦੇ ਬਹਾਨੇ ਇਹ ਗੱਡੀ ਉੱਥੋਂ ਭਜਾ ਲਿਆ ਸੀ। ਬਾਅਦ 'ਚੋਂ ਵੀ ਗੱਡੀ ਵੀ ਇਹਨਾਂ ਦੇ ਰਿਕਵਰ ਹੋ ਗਈ। ਉੱਥੇ ਮੁਕੱਦਮਾ ਇਹਨਾਂ ਦੇ ਖਿਲਾਫ ਜਿਹੜਾ ਵਾ ਪਠਾਨਕੋਟ ਡਿਵੀਜ਼ਨ ਨੰਬਰ ਦੋ ਦੇ ਵਿੱਚ ਵੀ ਦਰਜ ਹੈ।
ਸਰ, ਇਹਨੇ ਪਿਸਟਲ ਕੀ ਕਰਨਾ?
ਇਹਨਾਂ ਜਿਹੜਾ ਇਹਨਾਂ ਦੀ ਜਿਹੜੀ ਇਹਨਾਂ ਨੇ ਪੁੱਛਗਿੱਛ 'ਚ ਦੱਸਿਆ ਹੈ, ਜਿਹੜਾ ਰੋਮੀ ਗੈਂਗਸਟਰ ਆ, ਉਹਦੇ ਨਾਲ ਇਹਨਾਂ ਦੀ ਕਾਫੀ ਪੁਰਾਣੀ ਰੰਜਿਸ਼ ਆ ਤੇ ਇਹਨਾਂ ਨੇ ਇਹਨਾਂ ਨੂੰ ਇਹ ਸੀ ਵੀ ਉਹ ਸਾਡੇ ਤੇ ਹਮਲਾ ਕਰੇਗਾ ਤੇ ਅਸੀਂ ਵੀ ਜਿਹੜਾ ਉਹਦੇ ਤੇ ਬਰਾਬਰ ਅ, ਜਵਾਬ ਦੇ ਸਕਾਂਗੇ। ਇਹ ਇਸ ਕਰਕੇ ਇਹਨਾਂ ਨੇ ਜਿਹੜੇ ਉਹਦੇ ਵਾਸਤੇ ਜਿਹੜੇ ਹਥਿਆਰ ਜਿਹੜੇ ਆ ਉਹ ਲੈ ਦਿੱਤੇ ਸੀ।
ਹੋਰ ਕੋਈ ਵਾਰਦਾਤ ਦੇ ਸਕਦੇ ਅੰਜਾਮ ਕਿਸੇ ਵਾਰਦਾਤ?
ਹਾਂ, ਅਜੇ ਇਹਨਾਂ ਦਾ ਅੱਜ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਸੀ, ਅੱਜ ਅ, ਖਤਮ ਹੋਈ ਹੈ। ਅਗਾਂਹ ਦੋ ਤਿੰਨ ਦਿਨ ਦਾ ਹੋਰ ਰਿਮਾਂਡ ਲੈ ਕੇ ਇਹਦੇ ਨਾਲ ਅ, ਜਿਹੜੀ ਆ ਚੰਗੀ ਪੁੱਛਗਿੱਛ ਕਰਾਂਗੇ ਔਰ ਕਾਫੀ ਵੱਡੇ ਖੁਲਾਸੇ ਹੋਣ ਦੇ ਜਿਹੜੇ ਆ ਉਹ ਅ, ਹੈਗੀ ਆ, ਉਮੀਦ ਹੈਗੀ ਆ। ਔਰ ਇਹ ਵੀ ਲੱਗਦਾ ਵਾ ਵੀ ਜਿੱਥੋਂ ਇਹ ਹਥਿਆਰ ਲੈ ਕੇ ਆਏ ਸੀ ਔਰ ਜਿਨ੍ਹਾਂ ਨੂੰ ਸ਼ਾਇਦ ਇਹਨਾਂ ਨੇ ਹੋਰ ਕਿਤੇ ਵੇਚੇ ਵੀ ਹੋਣ, ਉਹ ਵੀ ਜਿਹੜੀ ਆ ਪੁੱਛਗਿੱਛ ਤੇ ਜਦੋਂ ਸਾਹਮਣੇ ਆਏਗਾ, ਉਹ ਆਪ ਜੀ ਨਾਲ ਸ਼ੇਅਰ ਕੀਤਾ ਜਾਵੇਗਾ।
ਸਰ, ਜਿਹੜਾ ਸੋਨੂ ਆ ਤੇ ਰਾਹੁਲ, ਇਹ ਕਿੱਥੋਂ ਦੇ ਰਹਿਣ ਵਾਲੇ ਆ?
ਜਿਹੜਾ ਸੋਨੂ ਆ, ਇਹ ਤੇ ਅ, ਪਟਨਾ ਬਿਹਾਰ ਦਾ ਰਹਿਣ ਵਾਲਾ ਔਰ ਕਾਫੀ ਦੇਰ ਦਾ ਜਿਹੜਾ ਵਾ ਪੰਜਾਬ ਦਾ ਵਸ- ਵਸਨੀਕ ਹੋ ਚੁੱਕਾ ਵਾ ਗੁਰਦਾਸਪੁਰ ਦਾ। ਇਹਨੇ ਮੈਰਿਜ ਵੀ ਇੱਥੇ ਕਰਵਾਈ ਆ। ਔਰ ਜਿਹੜਾ ਰਾਹੁਲ ਹੈ, ਗੀਤਾ ਭਵਨ ਰੋਡ ਦਾ ਰਹਿਣ ਵਾਲਾ।
ਟੋਟਲ ਕਿੰਨੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ?
ਆਪਾਂ ਟੋਟਲ ਦੋ ਦੋਸ਼ੀ ਜਿਹੜੇ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ ਔਰ ਜਿਹੜੀ ਬਾਅਦ ਦੇ ਵਿੱਚ ਇਹਨਾਂ ਨੇ ਬਰਾਮਦਗੀ ਕਰਾਈ ਆ, ਉਹ ਇੱਕ ਅਸ਼ਵਨੀ ਕੁਮਾਰ ਦਰਜੀ ਆ, ਅ, ਨਾਥ ਚਾਟ ਹਾਊਸ ਵਾਲੀ ਅੱਗੇ- ਗਲੀ ਚ ਅੱਗੇ ਜਾ ਕੇ ਉਹਦਾ ਘਰ ਵੀ ਆ ਤੇ ਦੁਕਾਨ ਵੀ ਆ। ਉਹਦੀ ਦੁਕਾਨ 'ਚੋਂ ਤੇ ਉਹਨੂੰ ਨਾਮਜ਼ਦ ਕੀਤਾ।
ਠੀਕ।